ਹੈ ਕਿ ਸੜਕਾਂ ਤੇ ਲੰਮੇ ਲੰਮੇ ਜਾਮ ਲੱਗ ਜਾਂਦੇ ਨੇ, ਜਿਹੜੇ ਕੱਲ ਦੇ ਲੋਕਾਂ ਨੂੰ ਟਰੈਫਿਕ ਸਮੱਸਿਆ ਨੂੰ ਲੈ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹ ਖੁਦ ਲੋਕਾਂ ਦੀ ਹੀ ਗਲਤੀ ਦੇ ਕਰਕੇ ਲੰਬੇ ਲੰਬੇ ਜਾਮ ਲੱਗ ਜਾਂਦੇ ਨੇ, ਜਿਸ ਦੇ ਚਲਦੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਰੱਖੜੀ ਦਾ ਤਿਉਹਾਰ ਹੋਣ ਦੇ ਕਰਕੇ ਜਿੱਥੇ ਪੁਲਿਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਦਿਖਾਈ ਦੇ ਰਹੀ ਹੈ, ਉੱਥੇ ਹੀ ਲੋਕਾਂ ਦੇ ਵੱਲੋਂ ਸੜਕਾਂ ਤੇ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਕਰਕੇ ਟਰੈਫਿਕ ਸਮੱਸਿਆ ਨੂੰ ਪੈਦਾ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਮਜਬੂਰਨ ਪੁਲਿਸ ਨੂੰ ਲੋਕਾਂ ਦੇ ਚਲਾਨ ਕੱਟਣੇ ਪੈ ਰਹੇ ਨੇ ਤੇ ਗੱਡੀਆਂ ਨੂੰ ਜਿਹੜਾ ਹੈ ਟੋਵੈਨ ਦੇ ਰਾਹੀਂ ਚੁੱਕਿਆ ਜਾ ਰਿਹਾ ਹੈ। ਉੱਥੇ ਕਈ ਲੋਕ ਪੁਲਿਸ ਅਧਿਕਾਰੀਆਂ ਦੇ ਨਾਲ ਉਲਝਦੇ ਵੀ ਨਜ਼ਰ ਆਏ ਤੇ ਪੁਲਿਸ ਨੇ ਉੱਥੋਂ ਆਪਣਾ ਰੌਬ ਝਾੜਦੇ ਹੋਏ ਮੰਤਰੀਆਂ ਤੋਂ ਫੋਨ ਵੀ ਖੜਕਾਏ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੀਆਂ ਗੱਡੀਆਂ ਪਾਰਕਿੰਗ ਦੇ ਵਿੱਚ ਖੜੀਆਂ ਕਰੋ ਤਾਂ ਜੋ ਕਿਸੇ ਵੀ ਨੂੰ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਚਲਾਨ ਕਰ ਦਿੱਤਾ ਜੀ। ਠੀਕ ਹੈ, ਨਾਲੇ ਉਹਨਾਂ ਨੇ ਚਲਾਨ ਕਰਾ ਲਿਆ ਜੀ ਆਪਣਾ, ਉਹਨਾਂ ਦਾ ਚਲਾਨ ਕਰ ਦਿੱਤਾ ਆ ਤੇ ਉਹਨਾਂ ਨੂੰ
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੋ
ਇਹੋ ਹੀ ਕਵਾਂਗੇ ਕਿ ਆਪਣਾ ਨਾ ਲਾਓ ਸੜਕ ਦੇ ਉੱਤੇ, ਨਾ ਲਾਓ ਕਿ ਟਰੈਫਿਕ ਜਾਮ ਹੁੰਦੀ। ਚਲਾਨ ਕਰ ਦਿੱਤੇ ਗਏ ਜੀ, ਰੋਂਗ ਪਾਰਕਿੰਗ ਦੇ ਚਲਾਨ ਕਰ ਦਿੱਤੇ ਗਏ।
ਕੋਈ ਤਰਸ ਨਹੀਂ ਖਾਇਆ ਕਈ ਤਰਸ ਨਹੀਂ ਖਾਧਾ ਜਾਏਗਾ।
ਠੀਕ।
ਇਹ ਜਿਹੜੇ ਗਲਤ ਲਾਈਆਂ ਵਾ, ਉਹ ਗਲਤ ਕੰਮ ਆ, ਉਹ ਟੋ ਹੋਣਗੀਆਂ ਹੋਣਗੀਆਂ, ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਹੋਊਗੀ।
ਇਹ ਅਕਸਰ
ਤਾਂ ਲੋਕਾਂ ਨੂੰ ਇਹੀ ਕਹਿੰਦੇ ਆ ਵੀ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ, ਸਹੀ ਆਪਣਾ ਗੱਡੀਆਂ ਲਾਓ।
ਇੱਥੇ ਸੜਕ ਤੇ ਹੀ ਲਾ ਕੇ ਚੱਲ ਜਾਂਦੇ ਆ।
ਉਹਨਾਂ ਦੀ ਆਪਾਂ ਟੋ ਕਰਾਂਗੇ।
ਸਰ, ਕੁਝ ਦੇਖਣ ਨੂੰ ਕੁਝ ਤੁਹਾਡੇ ਨਾਲ ਕਹਿੰਦੇ ਵੀ ਲੋਕ ਲੜਦੇ ਲੁੜਦੇ ਵੀ, ਉਹਨਾਂ ਕੀ
ਜੀ।
ਜਿਹੜੇ ਜਿੱਦਦੇ ਆ, ਤੁਹਾਡੇ ਨਾਲ ਬਹਿਸ ਕਰਦੇ ਆ, ਜਿਹੜੇ ਵੀ ਆਪਣੀ ਗਲਤੀ ਕਰਕੇ ਵੀ ਨਹੀਂ ਮੰਨਦੇ?
ਆਪਾਂ ਉਹਨਾਂ ਦਾ ਚਲਾਨ ਕਰ ਦਿੰਨੇ ਆ।
ਆ ਭਾਈ ਨੂੰ ਮੈਂ ਪਤਾ ਕਿੰਦਾ ਯਾਦ ਆਇਆ, ਮੈਂ ਅੱਜ ਤੋਂ 2 ਮਹੀਨੇ ਪਹਿਲਾਂ ਵਿਆਹ।